ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਬਹੁਤ ਵੱਡਾ ਬਲੀਦਾਨ ਹੈ, ਅੱਜ ਅਸਾਮ ਦੀ ਧਰਤੀ ਦੇ ਉੱਤੇ ਗੁਰਦੁਆਰਾ ਧੋਬੜੀ ਸਾਹਿਬ ਵਿਖੇ ਉਹਨਾਂ ਦੇ ਇਤਿਹਾਸ ਨੂੰ ਸਰਕਾਰ ਬਦਲਣ ਦਾ ਯਤਨ ਕਰ ਰਹੀ। ਸਵਾਲ ਪੁੱਛੋ, ਪੁੱਛਣੇ ਚਾਹੀਦੇ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ hola mahalla ਚੱਲ ਰਿਹਾ ਹੈ। ਹੋਲੇ ਮਹੱਲੇ ਤੇ ਦੋਸਤੋ ਬਹੁਤ ਸਾਰੀਆਂ ਸਿੱਖ ਸ਼ਖਸੀਅਤਾਂ ਵੀ ਪਹੁੰਚੀਆਂ, ਬਹੁਤ ਸਿੱਖ ਜਥੇਬੰਦੀਆਂ ਵੀ ਪਹੁੰਚੀਆਂ। ਉੱਥੇ ਦੋਸਤੋ ਜਥੇਦਾਰ giani harpreet singh ਨੇ ਵੀ ਆਪਣੇ ਵਿਚਾਰ ਰੱਖੇ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਦੋਸਤੋ, ਪਿਛਲੇ ਦਿਨੀ ਜਥੇਦਾਰ giani harpreet singh ਨੂੰ parwinder singh jhotta ਨੇ ਜੋ ਸਵਾਲ ਪੁੱਛੇ ਸੀ, ਉਸ ਮੁੱਦੇ ਉੱਪਰ ਵੀ ਦੋਸਤੋ giani harpreet singh ਬੋਲੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ, giani harpreet singh ਨੇ ਕੀ ਕਿਹਾ।
ਦੇ ਰਾਖੇ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਸਿੱਖ ਪੰਥ ਦੇ ਮਹਾਨ ਅਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹਾਜ਼ਰੀਆਂ ਭਰਨ ਆਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਹੋਲੇ ਮਹੱਲੇ ਦਾ ਮਹਾਨ ਪਰਬ ਮਨਾਉਣ ਵਾਸਤੇ ਇਕੱਠੇ ਹੋਏ ਹਾਂ ਔਰ ਹੋਲੇ ਮਹੱਲੇ ਦੀ ਪੂਰਵ ਸੰਧਿਆ ਮੌਕੇ ਸਜੇ ਦੀਵਾਨਾਂ ਦੇ ਵਿੱਚ ਆਪਾਂ ਹਾਜ਼ਰੀਆਂ ਭਰ ਰਹੇ ਹਾਂ। ਮੇਰੇ ਤੋਂ ਪਹਿਲੋਂ ਮਾਨਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਆਪ ਜੀ ਨੂੰ ਇਤਿਹਾਸਕ ਪਾਵਨ ਪਵਿੱਤਰ ਸ਼ਸਤਰਾਂ ਦੇ ਦਰਸ਼ਨ ਕਰਵਾ ਰਹੇ ਸਨ। ਹੋਲੇ ਮਹੱਲੇ ਦਾ ਜਿਹੜਾ ਇਹ ਤਿਉਹਾਰ ਹੈ, ਪਰਵ ਹੈ, ਜਿਸ ਨੂੰ ਮਨਾਉਣ ਵਾਸਤੇ ਅਸੀਂ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋਏ ਹਾਂ, ਇਹ ਸਾਡੀ ਗੌਰਵ ਗਾਥਾ ਦਾ ਪ੍ਰਤੀਕ ਹੈ, ਇਹ ਸਾਡੀ ਵਿਰਾਸਤ ਹੈ। ਔਰ ਸਭ ਤੋਂ ਵੱਡੀ ਗੱਲ ਕਿ ਇਸ ਪੁਰਬ ਨੂੰ ਮਨਾਉਣ ਦੀ ਪਿਰਤ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਪ੍ਰਾਰੰਭ ਕਰਕੇ ਸਾਡੀ ਝੋਲੀ ਚ ਪਾਈ ਹੈ ਤੇ ਅਸੀਂ ਹਰ ਸਾਲ ਉਦੋਂ ਤੋਂ ਲੈ ਕੇ ਅੱਜ ਤੱਕ ਇਸ ਹੋਲੇ ਮਹੱਲੇ ਦੇ ਪਰਬ ਨੂੰ ਚੜ੍ਹਦੀ ਕਲਾ ਦੇ ਨਾਲ ਮਨਾਉਂਦੇ ਰਹਿਣਾ, ਮਨਾਉਂਦੇ ਆਏ ਹਾਂ ਤੇ ਮਨਾਉਂਦੇ ਰਵਾਂਗੇ। ਸਾਧ ਸੰਗਤ ਜੀ, ਅੱਜ ਜਦੋਂ ਅਸੀਂ ਆਪਣੇ ਆਲੇ ਦੁਆਲੇ ਝਾਤ ਮਾਰਦੇ ਹਾਂ ਤੇ ਬੜਾ ਅਜੀਬ ਜਿਹਾ ਜਿਹੜਾ ਮਾਹੌਲ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ। ਬਾਣੀ ਤੇ ਬਾਣੇ ਤੋਂ ਬਿਨਾਂ ਖੁਸ਼ਕੀ ਜਿਹੜੀ ਹੈ ਮਨਾਂ ਦੇ ਵਿੱਚ, ਉਹ ਇਸ ਕਦਰ ਪਸਰ ਗਈ ਹੈ ਸਾਡੇ ਕਿ ਸਾਡੇ ਜਿਹੜੇ ਅੰਤਰੀਵੀ ਗੁਣ ਜਿਹੜੇ ਸਾਡੇ ਨੇ, ਜਿਹੜੇ ਬਾਣੀ ਰਾਹੀਂ ਪ੍ਰਗਟ ਹੁੰਦੇ ਨੇ, ਉਹ ਅੱਜ ਨਜ਼ਰ ਹੀ ਨਹੀਂ ਪੈ ਰਹੇ। ਅੱਜ ਇਹੋ ਕਾਰਨ ਹੈ ਕਿ ਅਸੀਂ ਇਸ ਧਰਤੀ ਦੇ ਉੱਤੇ ਬੇਚੈਨੀ ਮਹਿਸੂਸ ਕਰ ਰਹੇ ਹਾਂ ਔਰ ਅਸੀਂ ਉਲਾਂਭਾ ਵੀ ਇੱਕ ਦਿੰਦੇ ਹਾਂ ਕਿ ਅਸੀਂ ਜੀ ਇਸ ਕਰਕੇ ਕੁੱਟੇ ਜਾ ਰਹੇ ਹਾਂ, ਇਸ ਕਰਕੇ ਲੁੱਟੇ ਜਾ ਰਹੇ ਹਾਂ ਕਿਉਂਕਿ ਅਸੀਂ ਘੱਟ ਗਿਣਤੀ 'ਚ। ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ 4 ਯੁੱਧ ਲੜੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 14 ਯੁੱਧ ਲੜੇ ਨੇ, ਕੁੱਲ 18 ਯੁੱਧ ਗੁਰੂ ਕਾਲ ਦੇ ਵਿੱਚ ਲੜੇ ਗਏ ਨੇ। ਔਰ ਇਹਨਾਂ 18 ਯੁੱਧਾਂ ਦੇ ਵਿੱਚ ਕੋਈ ਵੀ ਇੱਕ ਐਸਾ ਯੁੱਧ ਨਹੀਂ ਜਿਹਦੇ ਵਿੱਚ ਸਿੱਖਾਂ ਦੀ ਗਿਣਤੀ ਜਿਹੜੀ ਹੈ ਦੁਸ਼ਮਣ ਦੇ ਸਿਪਾਹੀਆਂ ਨਾਲੋਂ ਜ਼ਿਆਦਾ ਹੋਵੇ। ਹਮੇਸ਼ਾ ਹੀ ਗਿਣਤੀ ਘਟ ਰਹੀ ਹੈ, ਪਰ ਫਿਰ ਵੀ ਇਹ 18 ਦੇ 18 ਯੁੱਧ ਜਿਹੜੇ ਨੇ ਉਹ ਖਾਲਸੇ ਨੇ ਜਿੱਤੇ ਨੇ। 18ਵੀਂ ਸਦੀ ਦੇ ਵਿੱਚ ਅਨੇਕਾਂ ਲੜਾਈਆਂ ਸਿੱਖਾਂ ਨੇ ਲੜੀਆਂ ਨੇ, ਮੁਗਲ ਸਾਮਰਾਜ ਦੇ ਨਾਲ ਲੜਾਈਆਂ ਲੜੀਆਂ ਨੇ, ਸਰਹੰਦ ਨਾਲ ਲੜੀਆਂ ਨੇ, ਲਾਹੌਰ ਨਾਲ ਲੜੀਆਂ ਨੇ, ਦਿੱਲੀ ਨਾਲ ਲੜੀਆਂ ਨੇ। ਕੋਈ ਲੜਾਈ ਐਸੀ ਨਹੀਂ ਹੈ ਜਿਹਦੇ ਵਿੱਚ ਸਿੱਖਾਂ ਦੀ ਗਿਣਤੀ ਜਿਹੜੀ ਆਪਣੇ ਵੈਰੀਆਂ ਦੇ ਨਾਲੋਂ ਵੱਧ ਹੋਵੇ। ਉਹ ਲੜਾਈਆਂ ਜਿੱਤੀਆਂ ਅਸੀਂ। ਕਾਰਨ ਕੀ ਹੈ ਕਿ ਜੇ ਉਦੋਂ ਘੱਟ ਗਿਣਤੀ ਦੇ ਵਿੱਚ ਹੁੰਦਿਆਂ ਅਸੀਂ ਯੁੱਧ ਜਿੱਤੇ, ਲੜਾਈਆਂ ਜਿੱਤੀਆਂ, ਹਰ ਮੈਦਾਨ ਹਰ ਦੀਵਾਨ ਫਤਿਹ ਕੀਤਾ, ਤੇ ਹੁਣ ਅਸੀਂ ਘੱਟ ਗਿਣਤੀ ਦੇ ਵਿੱਚ ਹੋਣ ਦੇ ਬਾਵਜੂਦ ਹੁਣ ਸਾਡੀ ਜਿਹੜੀ ਹੈ ਲਗਾਤਾਰ ਸ਼ਿਕਸਤ ਤੇ ਸ਼ਿਕਸਤ, ਹਾਰ ਤੇ ਹਾਰ ਕਿਉਂ ਹੋ ਰਹੀ ਹੈ? ਇਹਦਾ ਇੱਕੋ ਹੀ ਵੱਡਾ ਕਾਰਨ ਹੈ ਕਿ ਉਸ ਵੇਲੇ ਬੇਸ਼ੱਕ ਸਾਡੇ ਸੂਰਬੀਰ ਬਜ਼ੁਰਗ ਯੋਧੇ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਸਫ਼ਰ ਕਰਦੇ ਸੀ, ਛੋਲਿਆਂ ਦੀ ਮੁੱਠ ਖਾ ਕੇ ਗੁਜ਼ਾਰਾ ਕਰਦੇ ਸੀ, ਸ਼ਸਤਰ ਜਿਹੜੇ ਆ, ਅਸਤਰ ਜਿਹੜੇ ਆ ਕੋਈ ਬਹੁਤੇ ਵਧੀਆ ਨਹੀਂ ਸੀ ਹੁੰਦੇ, ਲੇਕਿਨ ਇਹਦੇ ਬਾਵਜੂਦ ਵੀ ਜਿੱਤਾਂ ਪ੍ਰਾਪਤ ਕਰਦੇ ਸੀ, ਕਿਉਂਕਿ ਉਹ ਗੁਰੂ ਨੂੰ ਹਮੇਸ਼ਾ ਅੰਗ ਸੰਗ ਰੱਖਦੇ ਸੀ, ਗੁਰੂ ਨੂੰ ਨਾਲ ਰੱਖਦੇ ਸੀ, ਬਾਣੀ ਪੜ੍ਹਦੇ ਸੀ ਤੇ ਬਾਣੀ ਦੇ ਉੱਤੇ ਭਰੋਸਾ ਰੱਖਦੇ ਸੀ। ਅੱਜ ਸਾਡਾ ਸ਼ਾਇਦ ਬਾਣੀ ਦੇ ਉੱਤੇ ਇੰਨਾ ਵਿਸ਼ਵਾਸ ਨਹੀਂ ਰਹਿ ਗਿਆ। ਅਸੀਂ ਬਾਣੀ ਤੇ ਭਰੋਸਾ ਕਰਨ ਦੇ ਨਾਲੋਂ ਅਸੀਂ ਵਿਅਕਤੀਆਂ ਦੇ ਉੱਤੇ ਭਰੋਸਾ ਕਰਨਾ ਜਿਹੜਾ ਉਹ ਜ਼ਿਆਦਾ ਸ਼ੁਰੂ ਕਰ ਦਿੱਤਾ ਹੈ। ਅਸੀਂ ਬਾਣੀ ਤੋਂ ਮੰਗਣ ਦੀ ਬਜਾਏ ਅਸੀਂ ਸਰਕਾਰਾਂ ਤੇ ਲੋਕਾਂ ਤੋਂ ਮੰਗਣਾ ਵਧੇਰੇ ਸ਼ੁਰੂ ਕਰ ਦਿੱਤਾ ਹੈ। ਸਾਧ ਸੰਗਤ ਜੀ, ਸਾਡਾ ਭਰੋਸਾ ਜਿਹੜਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਮਝਾਇਆ ਕਿ ਸਾਡਾ ਭਰੋਸਾ ਜਿਹੜਾ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਅਕਾਲ ਪੁਰਖ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਕਿਸੇ ਹੋਰ ਤੇ ਹੋਣਾ ਨਹੀਂ ਚਾਹੀਦਾ ਹੈ। ਸਾਡਾ ਭਰੋਸਾ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਅਕਾਲ ਪੁਰਖ ਤੇ ਹੋਣਾ ਚਾਹੀਦਾ ਹੈ। ਜੇ ਅਕਾਲ ਪੁਰਖ ਤੇ ਸਾਡਾ ਭਰੋਸਾ ਹੈ, ਜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਸਾਡਾ ਭਰੋਸਾ ਹੈ, ਤੇ ਦੁਨੀਆ ਦੀ ਕੋਈ ਤਾਕਤ ਸਾਨੂੰ ਹਿਲਾ ਨਹੀਂ ਸਕੇਗੀ। ਤੇ ਜੇ ਨਹੀਂ ਤੇ ਫਿਰ ਅਸੀਂ ਬਿਖਰੇ ਰਵਾਂਗੇ, ਅਸੀਂ ਟੁਕੜਿਆਂ ਦੇ ਵਿੱਚ, ਧੜਿਆਂ ਦੇ ਵਿੱਚ ਵੰਡੇ ਰਵਾਂਗੇ ਤੇ ਇਹ ਹਕੂਮਤਾਂ ਜਿਹੜੀਆਂ ਨੇ ਇਹ ਸਾਨੂੰ ਚੋਟ ਕਰਦੀਆਂ ਰਹਿਣਗੀਆਂ, ਜਿਵੇਂ ਚੋਟ ਕਰ ਰਹੀਆਂ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਬਹੁਤ ਵੱਡਾ ਬਲੀਦਾਨ ਹੈ, ਅੱਜ ਅਸਾਮ ਦੀ ਧਰਤੀ ਦੇ ਉੱਤੇ ਗੁਰਦੁਆਰਾ ਧੋਬੜੀ ਸਾਹਿਬ ਵਿਖੇ ਉਹਨਾਂ ਦੇ ਇਤਿਹਾਸ ਨੂੰ ਸਰਕਾਰ ਬਦਲਣ ਦਾ ਯਤਨ ਕਰ ਰਹੀ। ਇਹ ਯਤਨ ਕਿਉਂ ਹੋ ਰਹੇ ਨੇ? ਸਰਕਾਰ ਇਤਿਹਾਸ ਨੂੰ ਸਾਡੇ ਨੂੰ ਬਦਲਣ ਦਾ ਯਤਨ ਕਰ ਰਹੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਮਹੱਤਤਾ ਨੂੰ ਜਿਹੜਾ ਹੈ ਉਹ ਖਤਮ ਕਰਨ ਦਾ ਯਤਨ ਕਰ ਰਹੀ ਹੈ ਆਸਾਮ ਦੀ ਸਰਕਾਰ। ਕਿਉਂ ਯਤਨ ਹੋ ਰਹੇ ਨੇ? ਕਿਉਂਕਿ ਸਾਡੇ ਵਿੱਚ ਇਤਫਾਕ ਨਹੀਂ ਹੈ, ਸਾਡੇ ਵਿੱਚ ਏਕਤਾ ਨਹੀਂ ਹੈ। ਅਸੀਂ ਏਕਤਾ ਤੇ ਇਤਫਾਕ ਦੇ ਨਾਲ ਅਸੀਂ ਜਦੋਂ ਜ਼ਿੰਦਗੀ ਬਸਰ ਕਰਨ ਲੱਗ ਪਏ, ਗੁਰੂ ਦੇ ਉੱਤੇ ਭਰੋਸਾ ਰੱਖ ਲਿਆ, ਤੇ ਫਿਰ ਸਾਨੂੰ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਪਰੇਸ਼ਾਨ ਨਹੀਂ ਕਰ ਸਕੇਗੀ, ਨਾ ਹੀ ਕਿਸੇ 'ਚ ਸਾਡੇ ਇਤਿਹਾਸ ਨੂੰ ਮੇਟਣ ਦੀ ਜਿਹੜੀ ਹੈ ਉਹ ਹਿੰਮਤ ਹੋਏਗੀ। ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਾਂ। ਦੁਬਿਧਾ, ਕੰਟਰੋਵਰਸੀ ਜਿਹੜੀ ਹੈ ਇਹ ਸਾਡੇ ਘਰਾਂ ਦੇ ਵਿੱਚ, ਸਾਡੇ ਮਨਾਂ ਦੇ ਵਿੱਚ ਪ੍ਰਵੇਸ਼ ਕਰ ਗਈ। ਦੁਬਿਧਾ ਇੱਕ ਐਸੀ ਚੰਦਰੀ ਸ਼ੈ ਹੈ, ਜੇ ਪਰਿਵਾਰਾਂ 'ਚ ਆ ਜਾਂਦੀ ਹੈ ਤੇ ਪਰਿਵਾਰਾਂ ਨੂੰ ਤੋੜ ਦਿੰਦੀ ਹੈ, ਪਰਿਵਾਰਾਂ ਨੂੰ ਤੋੜ ਦਿੰਦੀ ਹੈ, ਖਾਨਦਾਨਾਂ 'ਚ ਆ ਜਾਂਦੀ ਹੈ, ਖਾਨਦਾਨ ਖਤਮ ਕਰ ਦਿੰਦੀ ਹੈ। ਔਰ ਜਿਹੜੀਆਂ ਕੌਮਾਂ ਦੇ ਵਿੱਚ ਵੀ ਦੁਬਿਧਾ ਪੈ ਜਾਂਦੀ ਹੈ, ਉਹ ਕੌਮਾਂ ਵੀ ਖੇਰੂ ਖੇਰੂ ਹੋ ਜਾਂਦੀਆਂ, ਖੇਰੂ ਖੇਰੂ ਹੋ ਜਾਂਦੀਆਂ ਨੇ। ਇੱਕ ਪਾਲਿਸੀ ਹੈ, ਉਹਨੂੰ ਕਹਿੰਦੇ ਆ ਕਿ ਕਨਫਿਊਜ਼ ਐਂਡ ਕਿਲ, ਕਿ ਜਿਸ ਕੌਮ ਨੂੰ ਤੁਸੀਂ ਮਾਰਨਾ ਹੈ ਉਹਨੂੰ ਕਨਫਿਊਜ਼ ਕਰ ਦਿਓ, ਉਹਨੂੰ ਦੁਬਿਧਾ 'ਚ ਪਾ ਦਿਓ, ਉਹ ਇਸੇ ਗੱਲ ਤੇ ਲੜਨ ਲੱਗ ਪਏਗੀ ਆਪਸ 'ਚ। ਇੱਕ ਕਹੇਗਾ ਆਹ ਚੰਗਾ, ਦੂਜਾ ਕਹੇਗਾ ਆਹ ਚੰਗਾ, ਤੀਜਾ ਕਹੇਗਾ ਨਹੀਂ ਆਹ ਵਧੀਆ, ਚੌਥਾ ਕਹੇਗਾ ਨਹੀਂ ਆਹ ਵਧੀਆ, ਉਹ ਕਹੇਗਾ ਮੇਰਾ ਵਧੀਆ, ਉਹ ਕਹੇਗਾ ਮੇਰਾ ਵਧੀਆ। ਉਹ ਖਤਮ ਹੋ ਜਾਣਗੇ। ਦੁਬਿਧਾ ਪਾ ਦਿਓ, ਕੰਟਰੋਵਰਸੀ ਪਾ ਦਿਓ, ਇਹਨਾਂ ਨੂੰ ਕਨਫਿਊਜ਼ ਕਰ ਦਿਓ, ਇਹ ਆਪਣੇ ਆਪ ਹੀ ਮਰ ਜਾਣਗੇ। ਇਹ ਪਾਲਿਸੀ ਹੈ ਇੱਕ ਕਨਫਿਊਜ਼ ਐਂਡ ਕਿਲ। ਸਾਡੇ ਵਿੱਚ ਵੀ ਦੁਬਿਧਾ ਪਾ ਕੇ ਸਾਨੂੰ ਜਿਹੜਾ ਖਤਮ ਕਰਨ ਦਾ ਯਤਨ ਜਿਹੜਾ ਹੈ ਉਹ ਬੜੇ ਲੰਬੇ ਸਮੇਂ ਤੋਂ ਹੋ ਰਿਹਾ। ਉਹ ਖਾਸ ਤੌਰ ਦੇ ਉੱਤੇ 1984 ਤੋਂ ਬਾਅਦ ਇਹ ਯਤਨ ਜਿਹੜਾ ਬੜੇ ਸੂਖਮ ਢੰਗ ਦੇ ਨਾਲ, ਬਹੁਤ ਤੇਜ਼ੀ ਦੇ ਨਾਲ ਜਿਹੜਾ ਹੈ ਉਹ ਹੋਣਾ ਸ਼ੁਰੂ ਹੋਇਆ। ਜਿੰਨੇ ਵੀ ਸਾਡੇ ਵਿੱਚ ਵਿਵਾਦ ਨੇ, ਮਸਲੇ ਨੇ, ਇਹ ਸਾਰੇ ਦੇ ਸਾਰੇ ਜ਼ਿਆਦਾ ਜਿਹੜੇ ਨੇ 1984 ਤੋਂ ਬਾਅਦ ਜਿਹੜੇ ਆ ਉਹ ਉਭਾਰੇ ਗਏ ਆ, ਔਰ ਅਸੀਂ ਉਹਨਾਂ ਮਸਲਿਆਂ ਨੂੰ ਲੈ ਕੇ ਆਪਸ ਦੇ ਵਿੱਚ ਜਿਹੜਾ ਹੈ ਉਹ ਲੜ ਰਹੇ। ਸਾਧ ਸੰਗਤ ਜੀ, ਇਹ ਖਤਮ ਕਿਵੇਂ ਹੋਵੇ ਦੁਬਿਧਾ? ਇਹ ਦੁਬਿਧਾ ਖਤਮ ਕਿਵੇਂ ਹੋਵੇ? ਸਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈ, ਕਿਸੇ ਕੋਲ ਜਾਣ ਦੀ ਲੋੜ ਨਹੀਂ ਹੈ। ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛੀਏ, ਮਹਾਰਾਜ ਇਹ ਜਿਹੜੀ ਦੁਬਿਧਾ ਪੈ ਗਈ ਹੈ ਜਾਂ ਪਾ ਦਿੱਤੀ ਹੈ, ਖਤਮ ਕਿਵੇਂ ਹੋਣੀ ਹੈ? ਤੇ ਮਹਾਰਾਜ ਨੇ ਇੱਕੋ ਹੀ ਹੱਲ ਦੱਸਿਆ, ਕਹਿੰਦੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਕਹਿੰਦੇ ਇਕੱਠੇ ਹੋ ਕੇ ਬਹਿ ਜਾਓ, ਤੁਹਾਡੇ ਅੰਦਰੋਂ ਦੁਬਿਧਾ ਦੂਰ ਹੋ ਜਾਏ। ਦੋ ਸ਼ਬਦ ਨੇ, ਇੱਕ ਸ਼ਬਦ ਹੈ ਸੰਵਾਦ, ਦੂਜਾ ਸ਼ਬਦ ਹੈ ਵਿਵਾਦ।
ਸਿੱਖ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੰਵਾਦੀ ਬਣਾਇਆ। ਉਹਨਾਂ ਨੇ ਖੁਦ ਵੀ ਸੰਵਾਦ ਕੀਤਾ, ਡਾਇਲੌਗ ਜਿਹਨੂੰ ਕਹਿ ਦਿੰਨੇ ਆਪਾਂ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੀਆਂ ਉਦਾਸੀਆਂ ਦੌਰਾਨ ਜੋਗੀਆਂ ਦੇ ਨਾਲ ਸੰਵਾਦ ਕੀਤਾ, ਜੈਨੀਆਂ ਦੇ ਨਾਲ ਸੰਵਾਦ ਕੀਤਾ, ਬ੍ਰਾਹਮਣਾਂ ਦੇ ਨਾਲ ਸੰਵਾਦ ਕੀਤਾ, ਨਾਥਾਂ ਦੇ ਨਾਲ ਸੰਵਾਦ ਕੀਤਾ, ਬੌਧ ਭਿਕਸ਼ੂਆਂ ਦੇ ਨਾਲ ਸੰਵਾਦ ਕੀਤੇ। ਕਿਹਦੇ ਨਾਲ ਸੰਵਾਦ ਨਹੀਂ ਕੀਤਾ? ਇੱਥੋਂ ਤੱਕ ਕਾਜ਼ੀਆਂ ਮੌਲਾਣਿਆਂ ਦੇ ਨਾਲ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੰਵਾਦ ਕੀਤਾ। ਕਿਉਂਕਿ ਜਿਹੜਾ ਸੰਵਾਦ ਹੁੰਦਾ ਨਾ ਸਾਧ ਸੰਗਤ ਜੀ, ਇਹ ਮਸਲਿਆਂ ਦਾ ਹੱਲ ਕਰਦਾ, ਇਹ ਦੁਬਿਧਾਵਾਂ ਨੂੰ ਦੂਰ ਕਰਦਾ। ਤੇ ਇੱਕ ਹੁੰਦਾ ਵਿਵਾਦ, ਬਹਿਸਬਾਜ਼ੀ। ਸਤਿਗੁਰਾਂ ਨੇ ਸਾਨੂੰ ਸੰਵਾਦ ਰਚਾਉਣ ਵਾਸਤੇ ਕਿਹਾ। ਗੁਰੂ ਨਾਨਕ ਸਾਹਿਬ ਨੇ ਖੁਦ ਸੰਵਾਦ ਰਚਾਇਆ ਔਰ ਸਾਨੂੰ ਸੰਵਾਦ ਕਰਨ ਦੀ ਸਿੱਖਿਆ ਦਿੱਤੀ। ਸਵਾਲ ਪੁੱਛੋ, ਪੁੱਛਣੇ ਚਾਹੀਦੇ ਆ। ਇਹ ਸੰਵਾਦ ਕਰਨ ਦਾ ਇੱਕ ਜ਼ਰੀਆ ਹੈ। ਤੁਸੀਂ ਸਵਾਲ ਪੁੱਛੋ, ਤੁਹਾਡੇ ਉੱਤਰ ਦੇਣ, ਤੁਸੀਂ ਸਵਾਲ ਪੁੱਛੇ, ਅਗਲਾ ਤੁਹਾਡੇ ਉੱਤਰ ਦੇ। ਇਹ ਸੰਵਾਦ ਦਾ ਤਰੀਕਾ ਹੈ। ਪਰ ਸਵਾਲ ਜਿਹੜੇ ਪੁੱਛੇ ਜਾਂਦੇ ਨੇ ਉਹ ਬੜੀ ਤਹਿਜ਼ੀਬ ਦੇ ਨਾਲ ਪੁੱਛੇ ਜਾਣੇ ਚਾਹੀਦੇ ਨੇ। ਔਰ ਪ੍ਰੋਪਰ ਸਵਾਲ ਪੁੱਛਣ ਪੁਛਾਉਣ ਤੇ ਉੱਤਰ ਲੈਣ ਦੇ ਲਈ ਇੱਕ ਪ੍ਰੋਪਰ ਜਿਹੜੀ ਹੈ ਮਾਹੌਲ ਹੋਣਾ ਚਾਹੀਦਾ, ਕੋਈ ਜਗ੍ਹਾ ਵੀ ਹੋਣੀ ਚਾਹੀਦੀ ਹੈ। ਤੇ ਜੇ ਵਿਵਾਦ ਕਰਨਾ, ਫਿਰ ਕਿਸੇ ਜਗ੍ਹਾ ਦੀ ਲੋੜ ਨਹੀਂ ਹੈ, ਕਿਸੇ ਮੌਕੇ ਦੀ ਲੋੜ ਨਹੀਂ ਹੈ। ਤੁਸੀਂ ਜਦੋਂ ਮਰਜ਼ੀ ਤੁਸੀਂ ਵਿਵਾਦ ਖੜਾ ਕਰ ਸਕਦੇ ਹੋ। ਪਰ ਜੇ ਸੰਵਾਦ ਕਰਨਾ ਹੈ, ਜੇ ਕੁਝ ਜਾਣਨਾ ਹੈ, ਜੇ ਕੁਝ ਸਮਝਣਾ ਹੈ, ਤੇ ਫਿਰ ਤੁਹਾਨੂੰ ਜਿਹੜਾ ਹੈ ਉਹ ਤਹਿਜ਼ੀਬ ਦਾ, ਤੁਹਾਨੂੰ ਜਿਹੜਾ ਹੈ ਉਹ ਨੈਤਿਕਤਾ ਦਾ ਸਹਾਰਾ ਜਿਹੜਾ ਹੈ ਉਹ ਸਾਧ ਸੰਗਤ ਜੀ ਲੈਣਾ ਪਏਗਾ। ਸਵਾਲ ਪਤਾ ਕਿੰਨੇ ਢੰਗ ਨਾਲ ਪੁੱਛੇ ਜਾਂਦੇ ਹੁੰਦੇ? ਇੱਕ ਬੰਦਾ ਸਵਾਲ ਕਰਦਾ, ਉਸ ਨੂੰ ਜਾਣਕਾਰੀ ਨਹੀਂ ਹੈ, ਉਹ ਜਾਣਕਾਰੀ ਲੈਣ ਵਾਸਤੇ ਸਵਾਲ ਕਰਦਾ। ਮੈਨੂੰ ਕੇਸਗੜ੍ਹ ਸਾਹਿਬ ਦੇ ਇਤਿਹਾਸ ਦਾ ਨਹੀਂ ਪਤਾ, ਮੈਂ ਸਿੰਘ ਸਾਹਿਬ ਜੀ ਨੂੰ ਕਹਿਣਾ, ਸਿੰਘ ਸਾਹਿਬ ਜੀ ਮੇਰੇ ਸਵਾਲ ਦਾ ਉੱਤਰ ਦਿਓ, ਕੇਸਗੜ੍ਹ ਸਾਹਿਬ ਦਾ ਇਤਿਹਾਸ ਕੀ ਹੈ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ। ਕਿਉਂਕਿ ਤੁਸੀਂ ਜੋ ਸ਼ਬਦ ਕਹੋਗੇ ਤੁਹਾਡੇ ਸ਼ਬਦ ਜਿਹੜੇ ਨੇ ਆਥੈਂਟਿਕ ਹੋਣਗੇ ਤੇ ਮੈਨੂੰ ਦੇਣਗੇ ਜਾਣਕਾਰੀ ਔਰ ਮੈਂ ਤਸੱਲੀ ਪ੍ਰਾਪਤ ਕਰਾਂਗਾ ਕਿ ਠੀਕ ਹੈ ਜੀ। ਇੱਕ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ ਮੈਨੂੰ ਜਾਣਕਾਰੀ ਨਹੀਂ ਹੈ, ਤੁਸੀਂ ਮੈਨੂੰ ਜਾਣਕਾਰੀ ਦਿਓ। ਦੂਜਾ ਬੰਦਾ ਸਵਾਲ ਪੁੱਛਦਾ ਕਿ ਮੈਨੂੰ ਜਾਣਕਾਰੀ ਹੈ ਇਸ ਮਸਲੇ ਦੀ, ਪਰ ਮੈਂ ਇਸ ਮਸਲੇ ਬਾਰੇ ਇਹਦਾ ਰੁਖ ਜਾਣਨਾ ਚਾਹੁੰਦਾ ਕਿ ਇਸ ਮਸਲੇ ਬਾਰੇ ਇਹਦਾ ਕੀ ਰੁਖ ਹੈ। ਉਹ ਵੀ ਠੀਕ ਹੈ, ਮੈਂ ਇਸ ਮਸਲੇ ਬਾਰੇ ਆਹ ਸੋਚਦਾ, ਇਹ ਇਸ ਮਸਲੇ ਬਾਰੇ ਕੀ ਸੋਚਦੇ ਨੇ, ਇਹ ਵੀ ਜਾਣਨ ਦੇ ਲਈ ਸਵਾਲ ਪੁੱਛੇ ਜਾਂਦੇ ਆ। ਔਰ ਤੀਜੇ ਸਵਾਲ ਪੁੱਛੇ ਜਾਂਦੇ ਆ ਜਲੀਲ ਕਰਨ ਵਾਸਤੇ। ਉਹਦਾ ਮਕਸਦ ਨਾ ਜਾਣਕਾਰੀ ਲੈਣਾ ਹੁੰਦਾ ਹੈ, ਨਾ ਤਸੱਲੀ ਕਰਨਾ ਕਰਵਾਉਣਾ ਹੁੰਦਾ ਹੈ। ਉਹਦਾ ਮਕਸਦ ਹੁੰਦਾ ਹੈ ਜਿਹਦੇ ਤੋਂ ਸਵਾਲ ਪੁੱਛਿਆ ਜਾ ਰਿਹਾ ਉਹਨੂੰ ਜਲੀਲ ਕਰਨਾ। ਤਾਂ ਸਾਧ ਸੰਗਤ ਜੀ, ਇਸ ਕਿਸਮ ਦੀ ਪਰੰਪਰਾ ਸਾਡੇ ਵਿੱਚ ਨਹੀਂ ਹੈ। ਸਾਡੇ ਵਿੱਚ ਮਹਾਰਾਜ ਨੇ ਕਿਹਾ ਕਿ ਜੇ ਸਾਧੂ ਮਿਲ ਜਾਏ ਉਹਨੂੰ ਸੁਣਨਾ ਵੀ ਚਾਹੀਦਾ, ਉਹਨੂੰ ਦੱਸਣਾ ਵੀ ਚਾਹੀਦਾ। ਸੰਤ ਮਿਲੇ ਕਿਛ ਕਹੀਐ ਸੁਣੀਐ, ਮਿਲੇ ਅਸੰਤ ਮਸਟ ਕਰ ਰਹੀਐ। ਇਹ ਬਾਣੀ ਦਾ ਵਾਕ ਹੀ ਹੈ ਨਾ ਕਿ ਜੇ ਤੁਹਾਨੂੰ ਕੋਈ ਗਿਆਨਵਾਨ ਮਿਲ ਜੇ, ਕੋਈ ਸਾਧੂ ਮਿਲ ਜੇ, ਕੋਈ ਮਹਾਤਮਾ ਮਿਲ ਜੇ, ਉਹਨੂੰ ਆਪਣੀ ਦੱਸੋ ਔਰ ਉਹਦੇ ਤੋਂ ਸੁਣੋ।
ਪਰ ਜੇ ਤੁਹਾਨੂੰ ਕੋਈ ਮੂਰਖ ਟੱਕਰ ਜੇ, ਅਸੰਤ ਮਿਲ ਜੇ, ਤੇ ਉੱਥੇ ਫਿਰ ਤੁਹਾਨੂੰ ਬੋਲਣ ਦੀ ਲੋੜ ਨਹੀਂ ਹੈ। ਤੁਸੀਂ ਖਾਮੋਸ਼ੀ ਧਾਰਨ ਕਰ ਲਓ, ਤੁਸੀਂ ਚੁੱਪੀ ਧਾਰਨ ਕਰ ਲਓ। ਕੌਣ ਕਹਿੰਦਾ? ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਸਾਧ ਸੰਗਤ। ਤਾਂ ਸਾਨੂੰ ਬਾਣੀ ਦੇ ਆਸਰੇ, ਬਾਣੀ ਦੇ ਭਰੋਸੇ ਜਿਹੜਾ ਲੱਗ ਕੇ ਜੀਵਨ ਜਿਹੜਾ ਹੈ ਉਹ ਜਿਉਣ ਦਾ ਯਤਨ ਕਰਨਾ ਚਾਹੀਦਾ ਹੈ। ਮੈਂ ਫੇਰ ਕਹਾਂ, ਅਸੀਂ ਵਿਵਾਦੀ ਨਹੀਂ ਬਣਨਾ, ਅਸੀਂ ਸੰਵਾਦੀ ਬਣਨਾ। ਜੇ ਸੰਵਾਦੀ ਬਣਾਂਗੇ, ਦੁਨੀਆ ਦੀ ਕੋਈ ਤਾਕਤ ਸਾਨੂੰ ਹਿਲਾ ਨਹੀਂ ਸਕੇਗੀ, ਦੁਨੀਆ ਦੀ ਕੋਈ ਤਾਕਤ ਸਾਨੂੰ ਡੋਲਾ ਨਹੀਂ ਸਕੇਗੀ। ਸੰਵਾਦ ਸਾਡਾ ਬਾਣੀ ਤੇ ਭਰੋਸਾ ਕਾਇਮ ਕਰੇਗਾ, ਸੰਵਾਦ ਸਾਡਾ ਅਕਾਲ ਪੁਰਖ ਤੇ ਭਰੋਸਾ ਕਾਇਮ ਕਰੇਗਾ। ਤੇ ਜੇ ਅਸੀਂ ਵਿਵਾਦੀ ਬਣਾਂਗੇ, ਸਾਡਾ ਗੁਰੂ ਤੋਂ ਵੀ ਭਰੋਸਾ ਟੁੱਟੇਗਾ, ਸਾਡਾ ਅਕਾਲ ਪੁਰਖ ਤੋਂ ਵੀ ਭਰੋਸਾ ਟੁੱਟੇਗਾ ਔਰ ਸਾਡਾ ਆਪਣੇ ਆਪ ਤੋਂ ਵੀ ਭਰੋਸਾ ਟੁੱਟੇਗਾ, ਸਾਡਾ ਆਪਣੇ ਆਪ ਤੋਂ ਵੀ ਭਰੋਸਾ ਖਤਮ ਹੋ ਜਾਣਾ ਹੈ। ਇਸ ਕਰਕੇ ਸਾਧ ਸੰਗਤ ਜੀ, ਅਸੀਂ ਇਸ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ Anandpur sahib ਦੀ ਪਾਵਨ ਧਰਤੀ ਦੇ ਉੱਤੇ ਆਏ ਹਾਂ। ਇਹ ਤਹੱਈਆ ਕਰਕੇ ਜਾਈਏ ਕਿ ਅਸੀਂ ਵੱਧ ਤੋਂ ਵੱਧ, ਵੱਧ ਤੋਂ ਵੱਧ, ਵੱਧ ਤੋਂ ਵੱਧ ਬਾਣੀ ਦੇ ਲੜ ਲੱਗਣਾ, ਬਾਣੀ ਤੋਂ ਜਾਣਨਾ ਤੇ ਬਾਣੀ ਦੇ ਅੱਗੇ ਆਪਣੀ ਮਿੱਥਿਆ ਰੱਖਣੀ ਹੈ, ਕਿਉਂਕਿ ਸਾਡਾ ਸਮਰੱਥ ਗੁਰੂ ਹੈ। ਜੇ ਸਾਨੂੰ ਕੁਝ ਕਹਿੰਦਾ ਹੈ ਤੇ ਸਾਡੀਆਂ ਸੁਣਦਾ ਵੀ ਹੈ, ਇਹ ਸਾਡੀਆਂ ਸੁਣਦਾ ਵੀ ਹੈ। ਬਸ ਸੁਣਾਈਏ ਤੇ ਗੁਰੂ ਸਾਡੀ ਮਦਦ ਵੀ ਕਰਦਾ, ਸਾਡੀ ਸਹਾਇਤਾ ਵੀ ਕਰਦਾ ਹੈ। ਪਤਿਤ ਪੁਣੇ ਤੋਂ ਬਚੀਏ, ਨਸ਼ਿਆਂ ਤੋਂ ਬਚੀਏ। ਖਾ ਗਏ ਨੇ ਨਸ਼ੇ ਸਾਨੂੰ, ਸਾਡੇ ਪਰਿਵਾਰਾਂ ਨੂੰ, ਸਾਨੂੰ, ਸਾਡੇ ਸਰੀਰਾਂ ਨੂੰ। ਇੱਕ ਐਸਾ ਹੈ ਨਸ਼ਾ ਜਿਹੜਾ ਕੇਵਲ ਸਾਨੂੰ ਹੀ ਬਰਬਾਦ ਨਹੀਂ ਕਰਦਾ, ਸਾਡੇ ਪਰਿਵਾਰ ਨੂੰ ਬਰਬਾਦ ਕਰਦਾ ਹੈ, ਸਾਡੇ ਕਾਰੋਬਾਰ ਨੂੰ ਬਰਬਾਦ ਕਰਦਾ ਹੈ, ਸਾਡੀ ਜਾਇਦਾਦ ਨੂੰ ਬਰਬਾਦ ਕਰਦਾ ਹੈ ਔਰ ਇੱਥੋਂ ਤੱਕ ਸਾਡੀ ਇੱਜ਼ਤ ਨੂੰ ਵੀ ਬਰਬਾਦ ਕਰਦਾ ਹੈ। ਤੇ ਜਿਹੜਾ ਸਾਡੀ ਇੱਜ਼ਤ ਨੂੰ ਬਰਬਾਦ ਕਰਦਾ ਹੈ, ਸਾਡੇ ਪਰਿਵਾਰ ਨੂੰ ਬਰਬਾਦ ਕਰਦਾ ਹੈ, ਸਾਡੇ ਕਾਰੋਬਾਰ ਨੂੰ ਬਰਬਾਦ ਕਰਦਾ ਹੈ, ਅਸੀਂ ਉਹਦੇ ਤੋਂ ਤੋਬਾ ਕਿਉਂ ਨਹੀਂ ਕਰ ਲੈਂਦੇ? ਕਿਉਂ ਅਸੀਂ ਉਸ ਨੂੰ ਜਿਹੜਾ ਹੈ ਚਿੰਬੜੇ ਹੋਏ? ਤਾਂ ਸਾਧ ਸੰਗਤ ਜੀ, ਨਸ਼ਿਆਂ ਤੋਂ ਰਹਿਤ ਹੋਈਏ, ਸਾਬਤ ਸੂਰਤ ਬਣੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਸਾਨੂੰ ਸਰੂਪ ਦਿੱਤਾ ਹੈ, ਉਹਨੂੰ ਕਾਇਮ ਰੱਖ ਕੇ ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਾਂਗੇ, ਸੱਚ ਜਾਣਿਓ ਇਸ ਹੋਲੇ ਮਹੱਲੇ ਦੇ ਮੌਕੇ ਆਈ ਸਾਧ ਸੰਗਤ ਜੀ, ਇਹ ਅਸਥਾਨ ਸਾਨੂੰ ਤਾਕਤ ਦੇਵੇਗਾ, ਸਾਨੂੰ ਹੌਸਲਾ ਦੇਵੇਗਾ, ਸਾਨੂੰ ਹਿੰਮਤ ਦੇਵੇਗਾ। ਬਹੁਤ ਬਹੁਤ ਸਾਧ ਸੰਗਤ ਜੀ, ਆਪ ਜੀ ਦਾ ਧੰਨਵਾਦ। ਮਾਨਯੋਗ ਸਿੰਘ ਸਾਹਿਬ ਬੈਠੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੰਚ ਸੰਚਾਲਨ ਕਰ ਰਹੇ ਨੇ, ਸਭ ਦਾ ਹੀ ਬਹੁਤ ਬਹੁਤ ਧੰਨਵਾਦ। ਇਹਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਥੇਦਾਰ giani harpreet singh ਨੇ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ ਜੋ ਵੀ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਾਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਉੱਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।